ਕਹਿੰਦੇ ਥੋੜ੍ਹੀ ਹੋਰ ਸਹਿਜ ਬਣਾਓ, ਇਸ ਤੋਂ ਥੋੜ੍ਹਾ ਜਿਹਾ ਗਾਂਹ ਹੋਰ ਚੱਲੋ, ਅੰਦਰ ਹੋਰ ਬਹੁਤ ਨਜ਼ਾਰਾ। ਜਿਵੇਂ ਕੋਈ ਆਇਆ ਉੱਥੇ ਗੇਟ ਤੇ ਖਲੋ ਕੇ ਦੋ ਮਿੰਟ ਵੇਖ ਕੇ ਮੁੜ ਗਿਆ, ਉਹ ਆਂਹਦਾ ਅੱਗੇ ਅੰਦਰ ਜਾ ਕੇ ਬਹਿਣਾ ਸੀ, ਅੰਦਰ ਹੋਰ ਬੜਾ ਆਨੰਦ ਆ। ਤਾਂ ਜਿੰਨੇ ਕੁ ਸੁਰਤ ਉਡਾਰੀ ਭਰਦੀ ਆ, ਉੱਥੇ ਬੈਠੀ ਥੋੜ੍ਹਾ ਜਿਹਾ ਆਨੰਦ ਲਿਆ, ਓਨੇ 'ਚ ਹੀ ਮਨ ਖੁਸ਼ ਹੋ ਜਾਂਦਾ। ਚੰਚਲ ਹੈ ਨਾ, ਥੋੜ੍ਹੇ ਜਿਹੇ 'ਚ ਖੁਸ਼ ਹੋ ਜਾਂਦਾ। ਫਿਰ ਆ ਜਾਂਦਾ ਵੀ ਮੈਨੂੰ ਇਸ ਤਰ੍ਹਾਂ ਸੁਣਿਆ, ਐਂ ਹੋਇਆ। ਉਹ ਕਹਿੰਦੇ ਬੈਠੇ ਰਹਿਣਾ ਸੀ ਉੱਥੇ, ਉੱਥੇ ਬੈਠਣਾ ਹੈ, ਅੰਦਰ ਅਨਹਦ ਦਾ ਆਨੰਦ, ਅੰਦਰ ਅੰਮ੍ਰਿਤ ਦਾ ਆਨੰਦ। ਤੇ ਜੇ ਬੈਠੇ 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 ਤੂੰ ਉੱਥੇ ਬੈਠਾ ਰਹਿੰਦਾ ਤੇ ਗੱਲਾਂ ਬਾਤਾਂ ਵੀ ਸ਼ੁਰੂ ਕਰ ਲੈਂਦਾ ਹੀ ਉਹ। ਉਹਨੂੰ ਭਰੋਸਾ ਹੋ ਜਾਂਦਾ ਵੀ ਇਹ ਹੁਣ ਦਰ ਨਹੀਂ ਛੱਡਦਾ ਪਿਆ। ਤੇ ਤੈਨੂੰ ਤਾਂ ਹੁੰਦਾ ਵੀ ਚਲੋ ਜਿਹੜੇ ਗੁਰਮੁਖਾਂ ਨੇ ਕਿਹਾ ਵੀਹ ਕੁ ਮਿੰਟ ਸ਼ਬਦ ਸੁਣ ਲਾਂ, ਮੁੜ ਕੇ ਮੈਂ ਆਪਦੀ ਫਿਰ ਦੁਕਾਨ ਖੋਲ੍ਹਣੀ ਜਾ ਕੇ, ਇੱਧਰਲੀ ਦੁਕਾਨ ਤਾਂ ਖੋਲ੍ਹ ਜਿੱਦੇ ਚੋਂ ਨਾਮ ਦਾ ਧੰਨ ਮਿਲਣਾ। ਉਹ ਉੱਥੇ ਬੈਠਾ ਦੁਕਾਨ ਤੇ ਫੁਰਨੇ ਲਈ ਜਾਂਦਾ, ਉਹ ਆਂਹਦਾ ਇਹ ਕਾਹਦਾ ਵੈਰਾਗੀ ਆ, ਇਹ ਜੇ ਮਾਇਆ ਧਾਰੀ ਆ। ਠੀਕ ਆ, ਜਿਹੜਾ ਸਾਡਾ ਵੈਰਾਗ ਹੈ ਉਹ ਭਗਤੀ ਵਿੱਚ ਵਾਧਾ ਦਿੰਦਾ ਹੈ, ਜਿੰਨੀ ਸਿਟਿੰਗ ਹੈ ਸਾਡੀ। ਫਿਰ ਉਹਦੇ ਵਿੱਚ ਸਾਡੇ ਕਰਮ ਅੜਿੱਕਾ ਬਣਦੇ ਆ। ਕਰਮ ਜੇ ਜਿੰਨਾ ਜੀਵ ਕਰਮਧਾਰੀ ਹੁੰਦਾ ਹੈ, ਮਾਇਆਧਾਰੀ ਹੁੰਦਾ, ਉਹ ਬਹਿੰਦਾ ਨਹੀਂ, ਨਾ ਸਿਮਰਨ ਕਰਦਾ ਨਾ ਸਹਿਜ 'ਚ ਬਹਿੰਦਾ। ਉਹਨੂੰ ਪੁੱਛੋਗੇ ਸਿਮਰਨ ਕਰਦੇ ਹੋ? ਹਾਂ, ਜਿੰਨਾ ਕੁ ਟਾਈਮ ਲੱਗ ਜਾਂਦਾ ਕਰਦੇ ਹਾਂ, ਤਾਂ ਫਿਰ ਉਹ ਮਾਇਆਧਾਰੀ ਹੈ ਜੀ। ਇਸ ਕਰਕੇ ਹੁਣ ਕਰਮ ਤਾਂ ਭਗਤਾਂ ਨੇ ਵੀ ਕੀਤਾ। ਕਬੀਰ ਸਾਹਿਬ ਖੱਡੀ ਉਣਦੇ ਸੀ ਪਹਿਲੋਂ, ਰਵਿਦਾਸ ਜੀ ਚਮੜੇ ਦਾ ਕੰਮ ਕਰਦੇ ਸੀ, ਸੈਣ ਜੀ ਨਾਈ ਸੀਗੇ, ਸਧਨਾ ਜੀ ਜਿਹੜੇ ਸੀ ਉਹ ਕਸਾਈ ਦਾ ਕੰਮ ਕਰਦੇ ਸੀ। ਉਹ ਫਿਰ ਕੀ ਕਰਦੇ, ਸਵੇਰੇ ਕਿਰਤ ਦੇ ਨਾਲ ਸਿਮਰਨ ਕਰੀ ਜਾਂਦੇ ਜਿੰਨਾ ਵੀ ਹੁੰਦਾ ਉਹਨਾਂ ਤੋਂ। ਫਿਰ ਸ਼ਾਮ ਨੂੰ ਜਦੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਰਾਤ ਉਹਨਾਂ ਕੋਲ ਸਾਰੀ ਹੁੰਦੀ ਸੀ, ਸਾਰਾ ਪ੍ਰੈਕਟੀਕਲ ਉਹ ਰਾਤ ਨੂੰ ਕਰਦੇ ਫਿਰ, ਕਿਉਂਕਿ ਮਨ ਨੂੰ ਪੌਣ ਤੋਂ ਵੱਖ ਕਰ ਲਿਆ, ਸਰੀਰ ਰਿਲੈਕਸ ਹੋ ਗਿਆ। ਫਿਰ ਜਿਹੜਾ ਮਨ ਹੈ ਇਹ ਸੌਣ ਵਾਲੀ ਅਵਸਥਾ ਨਹੀਂ ਹੈ। ਜਦੋਂ ਮਨ ਦਰ ਤੇ ਆ ਜਾਂਦਾ, ਸਰੀਰ ਆਪੇ ਰਿਲੈਕਸ ਹੋ ਜਾਂਦਾ, ਮਨ ਆਪਦੀ ਖੋਜ ਕਰੀ ਜਾਂਦਾ ਅੱਗੇ ਬੈਠਾ। ਜਦੋਂ ਢੰਗ ਨਹੀਂ ਹੈਗਾ ਫਿਰ ਸਰੀਰ ਰਿਲੈਕਸ ਨਹੀਂ ਹੁੰਦਾ, ਥੋੜ੍ਹੀ ਦੇਰ ਬਾਅਦ ਹੀ ਲੱਤਾਂ ਖੁੱਸਣ ਲੱਗ ਗਈਆਂ, ਸਰੀਰ ਖੁੱਸਣ ਲੱਗ ਗਿਆ, ਫਿਰ ਉਹ ਦਿਲ ਕਰਦਾ ਵੀ ਹੁਣ ਬਥੇਰਾ ਟਾਈਮ ਹੋ ਗਿਆ ਸੌਂ ਜਾਈਏ, ਉਹ ਮਨ ਸੌਂ ਜਾਂਦਾ, ਸਰੀਰ ਦੇ ਨਾਲ ਰਲ ਕੇ ਸੌਂ ਜਾਂਦਾ। ਕਹਿੰਦੇ ਗ੍ਰਹਿ ਮੈਂ ਗ੍ਰਸਤੀ ਹੋਏ ਪਾਇਓ ਨਾ ਸਹਿਜ ਘਰ, ਬਨ ਬਨਵਾਸ ਨਾ ਉਦਾਸ ਡਲ ਪਾਇਓ ਹੈ। ਗ੍ਰਸਤੀ ਕਿਹਨੂੰ ਕਿਹਾ ਜਾਂਦਾ ਹੈ? ਜਿਹੜਾ ਪਹਿਲੋਂ ਗ੍ਰਹਿ ਦੀ ਖੋਜ ਕਰਦਾ, ਦਸਵੇਂ ਘਰ ਦੀ ਖੋਜ ਕਰਦਾ ਹੈ। ਦਸਵੇਂ ਘਰ ਦੀ ਖੋਜ ਕਰਕੇ ਮਨ ਦਾ ਆਸਣ ਲਾਉਂਦਾ ਦਸਵੇਂ ਘਰ ਦੇ ਵਿੱਚ, ਤੇ ਦਸਵੇਂ ਘਰ ਦੇ ਵਿੱਚ ਬੈਠ ਕੇ ਅਨਹਦ ਸ਼ਬਦਾਂ ਨੂੰ ਸੁਣਦੇ ਆ। ਜਦੋਂ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ, ਬੱਚੇ ਪਾਲਦਾ ਹੈ, ਖੇਤੀਬਾੜੀ ਕਰਦਾ ਹੈ, ਦੁਕਾਨਦਾਰੀ ਚਲਾਉਂਦਾ ਹੈ, ਉਹਨੂੰ ਫਿਰ ਕਹਿੰਦੇ ਨੇ ਵੀ ਇਹ ਗ੍ਰਸਤੀ ਹੋ ਗਿਆ, ਗ੍ਰਹਿ ਦੇ ਵਿੱਚ ਬੈਠਾ ਹੈ। ਗ੍ਰਹਿ ਦੇ ਵਿੱਚ ਬੈਠ ਕੇ ਸਤੀ ਮਾਇਆ ਦੇ ਕਰਮ ਕਰਦਾ ਪਿਆ, ਉਹ ਗ੍ਰਸਤੀ ਏ। ਫਿਰ ਕਹਿੰਦੇ ਗ੍ਰਹਿ ਮੈਂ ਗ੍ਰਸਤੀ ਹੋਏ ਪਾਇਓ ਨਾ ਸਹਿਜ ਘਰ, ਬਨ ਬਨਵਾਸ ਨਾ ਉਦਾਸ ਡਲ ਪਾਇਓ ਹੈ। ਜੇ ਤੂੰ ਹੁਣ ਗ੍ਰਸਤੀ ਹੋ ਗਿਆ ਪਰ ਗ੍ਰਹਿ ਵਿੱਚ ਜਾ ਕੇ ਆਸਣ ਨਹੀਂ ਲਾਇਆ, ਦਸਵੇਂ ਘਰ ਦੇ ਵਿੱਚ ਆਸਣ ਨਹੀਂ ਲਾਇਆ, ਫਿਰ ਤੂੰ ਕਾਹਦਾ ਗ੍ਰਸਤੀ ਆ? ਫਿਰ ਤਾਂ ਤੂੰ ਤ੍ਰੈ ਗੁਣਾਂ 'ਚ ਬੈਠਾ। ਜਿੰਨੀ ਦੇਰ ਤੱਕ ਮਨ ਫੁਰਨਿਆਂ ਵਿੱਚ ਹੋਵੇਗਾ, ਪਰਿਵਾਰ ਨਾਲ ਨਿਭਦੀ ਨਹੀਂ, ਫੁਰਨਿਆਂ 'ਚ ਹੋਵੇਗਾ, ਕਦੇ ਕਿਸੇ ਨਾਲ ਝਗੜਾ ਕਰੇਗਾ, ਕਦੇ ਕਿਸੇ ਨਾਲ ਝਗੜਾ ਕਰੇਗਾ। ਗ੍ਰਸਤੀ ਉਹ ਹੈ ਜਿਹੜਾ ਥਿਰ ਘਰ ਦੇ ਵਿੱਚ ਬੈਠ ਕੇ ਪਰਿਵਾਰ ਨੂੰ ਪਾਲਦਾ ਹੈ, ਉਧਰੋਂ ਅੰਮ੍ਰਿਤ ਪੀਤੀ।